ਤੁਹਾਨੂੰ ਦਿਨ ਦਾ ਪਤਾ ਹੀ ਹੈ। ਅੱਜ ਸਵੇਰੇ ਹੀ ਨਾ ਕਿਸੇ ਬੀਬੀ ਦੇ ਨਾਲ ਮੇਰੀ ਗੱਲ ਹੋਣ ਡਈ ਸੀ ਆਪਣੇ ਪਰਿਵਾਰ ਦੇ ਵਿੱਚੋਂ ਹੀ। ਮੈਨੂੰ ਉਹ ਕਹਿੰਦੇ ਅਸੀਂ ਜਿਹੜਾ ਕਰਵਾ ਚੌਥ ਦਾ ਵਰਤ ਰੱਖਿਆ, ਕਹਿੰਦੇ ਮੈਂ ਤਕਰੀਬਨ 20-25 ਸਾਲ ਹੋ ਗਏ ਰੱਖਦਿਆਂ ਨੂੰ, ਜੇ ਹੁਣ ਗਿਆਨ ਗੱਲ ਸੁਣਦੇ ਆ ਬਾਣੀ ਦੀ, ਛੱਡਣ ਨੂੰ ਜੀ ਵੀ ਕਰਦਾ, ਪਰ ਮਨ ਦੇ ਵਿੱਚ ਵਹਿਮ ਆ, ਜੇ ਛੱਡ ਦਈਏ ਕੁਝ ਹੋ ਗਿਆ ਤੇ ਫਿਰ ਮਨ ਦੇ ਵਿੱਚ ਵਹਿਮ ਆ ਸਿਰਫ। ਕਹਿੰਦੇ ਜੀ ਤੇ ਗੁਰਬਾਣੀ ਦੇ ਅੰਦਰ ਡੇਲੀ ਕਥਾ ਸੁਣਨ ਵਾਲਾ ਪਰਿਵਾਰ ਹੈ, ਡੇਲੀ ਗੁਰਦੁਆਰੇ ਜਾਣ ਵਾਲਾ ਪਰਿਵਾਰ ਹੈ, ਪਰ ਜਦੋਂ ਇੱਥੇ ਗੱਲ ਮੰਨਣ ਤੇ ਆਉਂਦੀ ਹੈ ਨਾ, ਉਦੋਂ ਕਹਿ ਦਿੰਦੇ ਜੀ ਪਤਾ ਤੇ ਸਾਰਾ ਕੁਝ ਆ, ਪਰ ਅੰਦਰ ਵਹਿਮ ਹੈ, ਇੱਕ ਵਹਿਮ ਹੀ ਆ ਜੀ, ਹੋਰ ਕੁਝ ਨਹੀਂ। ਬਾਪੂ ਦੀ ਬਾਣੀ ਬੜੀ ਸੁਣੀ, ਇਹ ਸ਼ਬਦ ਰਾਗੀਆਂ ਨੇ ਬੜੀ ਕੂਕ ਕੂਕ ਕੇ ਸਾਨੂੰ ਕਈ ਵਾਰ ਸੁਣਾਇਆ, ਤੁਸੀਂ ਸੁਣਿਆ ਵੀ ਹੋਏਗਾ। ਸਤਿਗੁਰੂ ਕਬੀਰ ਜੀ ਮਹਾਰਾਜ ਜੀ ਦਾ ਸ਼ਬਦ ਹੈ। ਸਤਿਗੁਰੂ ਕਬੀਰ ਜੀ ਕਹਿੰਦੇ ਜਪੀਐ ਨਾਮ ਜਪੀਐ ਅੰਨ। ਕਹਿੰਦੇ ਰੱਬ ਨੂੰ ਕਿਵੇਂ ਜਪਣਾ ਹੈ? ਕਹਿੰਦੇ ਜਿਵੇਂ ਅੰਨ ਦਾ ਸਵਾਦ ਮਾਣੀਦਾ, ਤੇ ਜਿਵੇਂ ਰੱਬ ਨੂੰ ਜਪੀਦਾ ਅੰਨ ਦਾ ਸਵਾਦ ਉਵੇਂ ਮਾਣਨਾ ਚਾਹੀਦਾ। ਕਹਿੰਦੇ ਜਪੀਐ ਨਾਮ ਜਪੀਐ ਅੰਨ, ਅੰਬੈ ਕੈ ਸੰਗ ਨੀਕਾ ਵੰਨ। ਪਾਣੀ ਅੰਬ ਹੈ, ਪਾਣੀ ਨੂੰ ਕਹਿੰਦੇ। ਕਹਿੰਦੇ ਵੇਖ ਪਾਣੀ ਨੂੰ ਰੋਜ਼ ਲੋਕੀ ਵਰਤਦੇ ਆ, ਪਰ ਲੋਕੀ ਪਾਣੀ ਤੋਂ ਪਰਹੇਜ਼ ਨਹੀਂ ਕਰਦੇ। ਚਲੋ ਕਰਵਾ ਚੌਥ ਵਾਲੇ ਦਿਨ ਤੇ ਕਹਿੰਦੇ ਪਾਣੀ ਦੀ ਘੁੱਟ ਵੀ ਨਹੀਂ ਪੀਂਦੇ ਨਾ, ਪਰ ਪਿੱਛੇ ਨਰਾਤੇ ਲੰਘ ਕੇ ਗਏ ਆ, ਸਾਰਾ ਕੁਝ ਖਾਈ ਜਾਣਗੇ, ਪਾਣੀ ਵੀ ਪੀ ਜਾਣਗੇ, ਪਰ ਕਣਕ ਦੀ ਬਣੀ ਰੋਟੀ ਨਹੀਂ ਖਾਣੀ, ਬਸ ਹੋਰ ਕੁਝ ਨਹੀਂ। ਸਾਰਾ ਕੁਝ ਖਾਣਾ, ਸਾਰਾ ਕੁਝ, ਕਿਤੇ ਉਹਦੀਆਂ ਜੌਂ ਦੀਆਂ ਰੋਟੀਆਂ, ਕਿਤੇ ਕੁੱਟੂ ਦੇ ਆਟੇ ਦੀਆਂ, ਕਿਤੇ ਫਰੂਟ, ਸਭ ਕੁਝ ਚੱਲਣਾ, ਬਸ ਕਣਕ ਦੀ ਰੋਟੀ ਨਹੀਂ ਖਾਣੀ। ਜਿਹੜੀ ਬਣੀ ਕਿਹਦੇ ਤੋਂ ਆ, ਸਾਰਾ ਕੁਝ ਆਇਆ ਕਿਹਦੇ ਤੋਂ? ਕਹਿੰਦੇ ਅੰਬ ਹੈ ਤੋਂ, ਪਾਣੀ ਤੋਂ। ਕਹਿੰਦੇ ਅੰਬ ਹੈ ਕੈ ਸੰਗ ਨੀਕਾ ਵੰਨ, ਅੰਨੈ ਬਾਹਰ ਜੋ ਨਰ ਹੋਵੈ। ਜਿਹੜੇ ਲੋਕ ਮਨੁੱਖ ਅੰਨ ਤੇ ਤਰਕ ਕਰਦੇ ਆ, ਭੋਜਨ ਤੇ ਤਰਕ ਕਰਦੇ ਆ, ਅੰਨ ਤੋਂ ਬਾਹਰ ਰਹਿੰਦੇ ਆ, ਕਹਿੰਦੇ ਤੀਨ ਭਵਨ ਮੈਂ ਆਪਣੀ ਪਤ ਖੋਵੈ। ਤਿੰਨ ਜਹਾਨਾਂ ਦੇ ਵਿੱਚ ਆਪਣੀ ਇੱਜ਼ਤ ਗਵਾਉਂਦੇ ਆ। ਤਿੰਨ ਜਹਾਨਾਂ ਦੇ ਵਿੱਚ, ਧਰਤੀ ਤੇ ਨਹੀਂ, ਲੋਕ ਪਰਲੋਕ ਵੀ ਵਿਗੜ ਜਾਂਦਾ ਹੈ। ਤਿੰਨ ਜਹਾਨ, ਆਕਾਸ਼, ਪਤਾਲ ਤੇ ਪਿਆਲ, ਤਿੰਨਾਂ ਜਹਾਨਾਂ ਦੇ ਵਿੱਚ ਇੱਜ਼ਤ ਗਈ। ਕਹਿੰਦੇ ਫੇਰ ਕਹਿੰਦੇ ਛੋਡੈ ਅੰਨ ਕਰੈ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਕਿੱਡੀ ਵੱਡੀ ਗੱਲ ਕਹੀ ਹੈ ਕਿ ਜਿਹੜਾ ਅੰਨ ਛੱਡ ਕੇ ਅੰਨ ਤੇ ਤਰਕ ਕਰਦਾ ਏ, ਕਹਿੰਦੇ ਉਹ ਪਖੰਡ ਕਰਦਾ ਅਸਲ ਦੇ ਵਿੱਚ। ਕਿਉਂਕਿ ਜਗ ਮੈਂ ਬਗਤੇ ਦੂਧਾ ਧਾਰੀ, ਗੁਪਤੀ ਖਾਵੈਂ ਵਟਕਾ ਸਾਰੀ। ਕਹਿੰਦੇ ਜਿਹੜੇ ਆਪਣੇ ਆਪ ਨੂੰ ਦੁੱਧ ਸੰਸਾਰ ਦੇ ਉੱਤੇ ਦੁੱਧਾ ਧਾਰੀ ਕਹਿੰਦੇ ਨਾ ਕਿ ਅਸੀਂ ਸਿਰਫ ਦੁੱਧ ਹੀ ਪੀਂਦੇ ਆ, ਹੋਰ ਕੁਝ ਨਹੀਂ ਛਕਦੇ, ਹੋਰ ਕਿਸੇ ਨੂੰ ਮੂੰਹ ਨਹੀਂ ਲਾਉਂਦੇ ਸੀ ਤੇ ਦੁੱਧ ਹੀ ਪੀਂਦੇ, ਕਹਿੰਦੇ ਗੁਪਤੀ ਵਟਕਾ ਹੀ ਖਾ ਜਾਂਦੇ ਆ ਸਾਰੀ। ਵਟਕਾ ਤੋਂ ਭਾਵ ਹੁੰਦਾ ਹੈ ਚੌਲਾਂ ਤੇ ਦਾਲ ਦੀਆਂ, ਜਿਹੜੀ ਦਾਲ ਜਿਹਨੂੰ ਆਪਾਂ ਮਾਂਹ ਦੀ ਦਾਲ ਕਹਿੰਦੇ, ਮਾਂਹ ਦੀ ਦਾਲ ਤੇ ਚੌਲਾਂ ਦੀਆਂ ਬਣੀਆਂ ਹੋਈਆਂ ਪਿੰਨੀਆਂ ਨੂੰ ਕਹਿੰਦੇ ਗੁਪਤੀਆਂ ਹੀ ਸਾਰੀਆਂ ਖਾ ਜਾਂਦੇ, ਪਤਾ ਵੀ ਨਹੀਂ ਲੱਗਣ ਦਿੰਦੇ।
ਆਈਏ ਜੀ ਅੰਨ ਛੱਡਣ ਦਾ, ਵਰਤ ਰੱਖਣ ਦਾ ਤੇ ਰੱਬ ਨੂੰ ਧਿਆਉਣ ਦਾ ਨਿਯਮ। ਤੇ ਸਤਿਗੁਰੂ ਕਹਿੰਦੇ ਤੇ ਪਖੰਡੇ ਕਹਿੰਦੇ, ਅੰਨੈ ਬਿਨਾ ਨਾ ਹੋਏ ਸੁਕਾਲ, ਤਜੀਐ ਅੰਨ ਨਾ ਮਿਲੈ ਗੋਪਾਲ। ਅੰਨ ਛੱਡ ਕੇ ਰੱਬ ਨਹੀਂ ਮਿਲਦਾ। ਤੇ ਅੱਜ ਦਾ ਜਿਹੜਾ ਵਰਤ ਹੈ, ਇਹਦੇ ਤੇ ਪ੍ਰਥਾਏ ਕਹਾਣੀ ਕੀ ਹੈ? ਕਹਾਣੀ ਤੁਸੀਂ ਵੈਸੇ ਤਾਂ ਕਰਵੇ ਦੀ ਵਰਤ ਦੀ ਸੁਣੀ ਹੋਏਗੀ, ਫਿਰ ਵੀ ਇੱਕ ਵਾਰੀ ਸ਼ਾਰਟ ਦੇ ਵਿੱਚ ਸੁਣਾਉਣੀ ਚਾਹੂੰਗਾ ਕਿ ਇੱਕ ਭੈਣ ਸੀ, ਉਹਦੇ 7 ਭਰਾ ਸੀ। 7 ਭਰਾ ਸੀ। ਭੈਣ ਆਪਣੇ ਪੇਕੇ ਘਰ ਆਈ, ਪਰ ਉਹਨੇ ਕਰਵੇ ਦਾ ਵਰਤ ਰੱਖਿਆ ਸੀ, ਕਰਵਾ ਮਾਤਾ ਦਾ ਉਹਨੇ ਵਰਤ ਰੱਖਿਆ। ਤੇ ਜਦੋਂ ਵਰਤ ਰੱਖਿਆ, ਭਰਾਵਾਂ ਤੋਂ ਉਹਦੀ ਜਿਹੜੀ ਹੈ ਭੁੱਖ ਵੇਖੀ ਨਹੀਂ ਗਈ, ਇਹ ਦਸ਼ਾ ਵੇਖੀ ਨਹੀਂ ਗਈ, ਇਹ ਹਾਲਾਤ ਵੇਖੇ ਨਹੀਂ ਗਏ। ਭਰਾਵਾਂ ਨੇ ਸਾਰਿਆਂ ਨੇ ਇਕੱਠਿਆਂ ਹੋ ਕੇ ਇੱਕ ਵਿਉਂਤ ਬਣਾਈ, ਕਿਉਂ ਨਾ ਆਪਾਂ ਚੰਦਰਮਾ ਚੜ੍ਹਨ ਤੋਂ ਪਹਿਲਾਂ ਹੀ ਵਰਤ ਖੁਲਾ ਦਈਏ। ਕਹਿੰਦੇ ਸ਼ਾਮਾਂ ਜੀਆਂ ਪਈਆਂ, ਭਰਾਵਾਂ ਨੇ ਦੂਰ ਪਹਾੜੀ ਦੇ ਉੱਤੇ ਅੱਗ ਬਾਲੀ, ਅੱਗ ਬਾਲ ਕੇ ਉਹਨੂੰ ਛਾਨਣੀ ਦੇ ਵਿੱਚ ਦੀ ਦਿਖਾਇਆ ਕਿ ਉਹ ਵੇਖ ਚੰਦਰਮਾ ਚੜ੍ਹ ਗਿਆ। ਪਹਿਲੀ ਗੱਲ ਤੇ ਕਾਮਨ ਸੈਂਸ ਕੰਮ ਕਰਨੀ ਚਾਹੀਦੀ, ਅੱਗ ਤੇ ਚੰਦਰਮਾ ਦੇ ਵਿੱਚ ਪਤਾ ਹੀ ਨਹੀਂ, ਅੱਗ ਦਾ ਰੰਗ ਹੀ ਹੋ ਰਿਹਾ ਤੇ ਚੰਦਰਮੇ ਦਾ ਰੰਗ ਹੀ ਹੋ ਰਿਹਾ। ਪਹਿਲੀ ਤੇ ਕਾਮਨ ਸੈਂਸ ਇੱਥੋਂ ਕੰਮ ਕਰਨੀ ਚਾਹੀਦੀ ਹੈ। ਕਹਿੰਦੇ ਠੀਕ ਹੈ। ਉਹਨੇ ਵੇਖਿਆ, ਉਹਨੇ ਕੀ ਕੀਤਾ, ਉਹਨੇ ਵਰਤ ਖੋਲ੍ਹ ਲਿਆ ਆਪਣਾ, ਪਾਣੀ ਪੀ ਲਿਆ, ਭੋਜਨ ਛਕ ਲਿਆ। ਕਹਿੰਦੇ ਘਰ ਜਾਣ ਨੂੰ ਤਿਆਰੀ ਕੀਤੀ ਆਪਣੇ ਸਹੁਰੇ ਘਰ, ਤੇ ਉਹਨੇ ਸਾਰਾ ਕੁਝ ਵੇਖਿਆ, ਆਪਣਾ ਸਮਾਨ ਵੇਖਿਆ ਏ, ਜਿਹੜੇ ਸੂਟ ਕੇਸ ਲਿਆਏ ਸੀ ਉਹਨਾਂ ਦੇ ਵਿੱਚ ਕਹਿੰਦੇ ਇੱਕ ਸੂਟ ਦੇ ਵਿੱਚ ਕਾਲੇ ਕੱਪੜੇ, ਇੱਕ ਦੇ ਵਿੱਚ ਚਿੱਟੇ ਕੱਪੜੇ ਹੋ ਗਏ, ਕੱਪੜਿਆਂ ਦਾ ਰੰਗ ਬਦਲ ਗਿਆ। ਕਹਿੰਦੇ ਫੇਰ ਕਹਿੰਦੇ ਉਹਦੀ ਮਾਂ ਨੇ ਉਹਨੂੰ ਇੱਕ ਸਲਾਹ ਦਿੱਤੀ ਕਿ ਜਦੋਂ ਰਾਹ ਦੇ ਵਿੱਚ ਜਾਏਂਗੀ ਤੇ ਜਿਹੜਾ ਤੈਨੂੰ ਛੋਟਾ ਵੱਡਾ ਬਜ਼ੁਰਗ ਜਿਹੜਾ ਵੀ ਮਿਲੇ ਉਹਦੇ ਪੈਰੀ ਹੱਥ ਲਾਈ ਜਾਈਂ, ਤੇ ਜੋ ਵੀ ਤੈਨੂੰ ਵਰਦਾਨ ਆਸ਼ੀਰਵਾਦ ਦੇਵੇ ਉਹਨੂੰ ਯਾਦ ਰੱਖੀ, ਤੇ ਜਿਹੜਾ ਤੈਨੂੰ ਇਹ ਆਸ਼ੀਰਵਾਦ ਦੇ ਨਾ ਤੇਰਾ ਮੁੱਢ ਸੁਹਾਗਣ ਹੋਵੇ, ਤੂੰ ਸਦਾ ਸੁਹਾਗਵਤੀ ਰਵੇਂ, ਉਹਨੂੰ ਆਪਣੇ ਪੱਲੇ ਦੇ ਨਾਲ ਗੰਢ ਬੰਨ੍ਹ ਲਈ। ਕਹਿੰਦੇ ਇੰਝ ਹੀ ਕਰਦੀ ਗਈ। ਜਦੋਂ ਘਰ ਪਹੁੰਚੀ ਹੈ, ਰਸਤੇ 'ਚ ਪੈਰ ਲਾਏ ਕਿਸੇ ਨੇ ਆਸ਼ੀਰਵਾਦ ਨਹੀਂ ਦਿੱਤਾ। ਘਰ ਪਹੁੰਚੀ ਹੈ, ਘਰ ਦੇ ਵਿਹੜੇ ਦੇ ਵਿੱਚ ਛੋਟੀ ਨਨਾਣ ਕਹਿੰਦੇ ਖੇਡਦੀ ਸੀ ਉਹਦੀ। ਛੋਟੀ ਨਨਾਣ ਖੇਡਦਿਆਂ ਖੇਡਦਿਆਂ ਉਹਨੇ ਉਹਦੇ ਜਾ ਕੇ ਪੈਰੀ ਹੱਥ ਲਾਏ ਤੇ ਉਹਨੇ ਕਿਹਾ ਤੂੰ ਮੁੱਢ ਸੁਹਾਗਣ ਰਵੇਂ। ਪਹਿਲੀ ਗੱਲ ਨਨਾਣ ਵਿਹੜੇ 'ਚ ਖੇਡਣ ਡਈ ਹੈ, ਅੰਦਰ ਭਰਾ ਦੀ ਲਾਸ਼ ਪਈ ਹੈ, ਤੇ ਉਹ ਨਨਾਣ ਕਿਵੇਂ ਆਸ਼ੀਰਵਾਦ ਦੇਵੇਗੀ ਕਿ ਤੇਰਾ ਮੁੱਢ ਸੁਹਾਗਣ ਰਵੇ, ਜਦੋਂ ਪਤਾ ਘਰ ਦੇ ਵਿੱਚ ਡੈਥ ਹੋਈ ਹੈ। ਅੰਦਰ ਕਹਿੰਦੇ ਘਰ ਦੇ ਵਿੱਚ ਪਤੀ ਦੀ ਲਾਸ਼ ਪਈ ਹੈ। ਹੁਣ ਜਦੋਂ ਉਹਨੇ ਪਤੀ ਦੀ ਲਾਸ਼ ਵੇਖੀ ਹੈ, ਭੁੱਬਾਂ ਮਾਰ ਕੇ ਰੋਈ ਹੈ, ਕਹਿੰਦੀ ਮੈਂ ਜਾਣ ਨਹੀਂ ਦੇਣਾ। ਟੱਬਰ ਨੇ, ਸਾਕ ਸੰਬੰਧੀਆਂ ਨੇ ਜ਼ਬਰਦਸਤੀ ਕੀਤੀ ਹੈ, ਸ਼ਮਸ਼ਾਨ ਵੱਲ ਨੂੰ ਲੈ ਗਏ ਨੇ। ਜਦੋਂ ਸ਼ਮਸ਼ਾਨ 'ਚ ਲਿਜਾਣ ਲੱਗੇ ਨੇ ਤੇ ਉੱਥੇ ਜਾ ਕੇ ਅਗਨ ਭੇਟ ਕਰਨ ਲੱਗੇ, ਤੇ ਉੱਥੇ ਜਾ ਕੇ ਫਿਰ ਕਹਿੰਦੀ ਮੈਂ ਅੱਗ ਲਾਉਣ ਨਹੀਂ ਦੇਣੀ। ਬੜੀ ਜਿੱਦ ਕੀਤੀ, ਬੜੀ ਜਿੱਦ ਕੀਤੀ। ਕਹਿੰਦੇ ਜਿੱਦ ਇੰਨੀ ਕੀਤੀ ਕਿ ਉਹਦੇ ਸਾਰੇ ਸਾਕ ਸੰਬੰਧੀ ਮੰਨ ਗਏ। ਉਹਨਾਂ ਨੇ ਕੀ ਕੀਤਾ ਕਿ ਉਹਨੂੰ ਇੱਕ ਉੱਥੇ ਛੋਟੀ ਜਿਹੀ ਝੂਪੜੀ ਬਣਾ ਦਿੱਤੀ। ਝੂਪੜੀ ਬਣਾ ਦਿੱਤੀ ਕਿ ਆਪਣੇ ਪਤੀ ਨੂੰ ਇੱਥੇ ਲੈ ਕੇ ਬੈਠੀ ਰਹੂਗੀ। ਹੁਣ ਸੰਸਾਰਿਕ ਤੌਰ ਤੇ ਵੇਖੀਏ ਤੇ ਡੈੱਡ ਬੋਡੀ ਤੇ 3-4 ਦਿਨ ਹੀ ਰਹਿੰਦੀ ਹੈ, ਜ਼ਿਆਦਾ ਦਿਨ ਤੋਂ ਬਾਅਦ ਬਦਬੂ ਮਾਰਨ ਲੱਗ ਪੈਂਦੀ ਹੈ, ਕਿਰਮ ਚੱਲਣ ਲੱਗ ਪੈਂਦੇ ਨੇ।
ਪਸ਼ੂ ਦੀ ਬਾਡੀ ਦੇ ਨਾਲੋਂ ਇਨਸਾਨ ਦੀ ਬਾਡੀ ਦੇ ਵਿੱਚ ਜ਼ਿਆਦਾ ਛੇਤੀ ਕਰਮ ਚੱਲਣ ਲੱਗ ਜਾਂਦੇ ਨੇ। ਉਹ ਵੈਂਟੀਲੇਟਰ ਦੀ ਜਿਹੜੀ ਖੇਡ ਆ ਨਾ, ਉਹ ਆਈ ਤੇ ਹੈ, ਜ਼ਿਆਦਾ ਦਿਨ ਕਿਉਂ ਨਹੀਂ ਰੱਖਦੇ ਉਹ? ਰੱਖਣ ਨੂੰ ਤੇ ਕਈ ਮਹੀਨੇ ਰੱਖੀ ਰੱਖਣ, ਪਰ ਬਾਡੀ ਜਵਾਬ ਦੇ ਜਾਂਦੀ ਹੈ, ਉਹ ਸਾਥ ਨਹੀਂ ਦਿੰਦੀ। ਫਿਰ ਉਹ ਕਹਿੰਦੇ ਉਹਨੇ ਉੱਥੇ ਰੱਖਿਆ, ਉਹਨੂੰ ਰੱਖ ਕੇ ਉੱਥੇ ਕਈ ਦਿਨ ਬੈਠੀ ਰਹੀ, ਵਰਤ ਰੱਖਦੀ ਰਹੀ, ਭੁੱਖੇ ਪਿਆਸ ਬੈਠੀ ਰਹੀ। ਇੱਕ ਦਿਨ ਕਰਵਾ ਮਾਤਾ ਤੋਂ ਜਿਹੜੀ ਇੱਕ ਤੇ ਵੱਡੀ ਕਰਵਾ ਮਾਤਾ ਛੋਟੀ ਪ੍ਰਗਟ ਹੋਈ, ਉਹਨੇ ਕਿਹਾ ਤੂੰ ਸਾਰਾ ਹਾਰ ਸ਼ਿੰਗਾਰ ਮੰਗਾ, ਹਾਰ ਸ਼ਿੰਗਾਰ ਮੰਗਾ ਕੇ ਰੱਖ, ਜਿੱਦਣ ਵੱਡੀ ਕਰਵਾ ਮਾਤਾ ਆਊਗੀ ਉਹਦਾ ਵਰਤ ਰੱਖੀ, ਉਹਦੇ ਅੱਗੇ ਬੇਨਤੀ ਕਰੀ, ਉਹਦੇ ਪੈਰ ਫੜ ਲਈ ਕਿ ਮੇਰੇ ਪਤੀ ਨੂੰ ਜਿੰਦਾ ਕਰ ਦੇ, ਜੋ ਜੋ ਤੇਰੇ ਕੋਲੋਂ ਮੰਗਦੀ ਜਾਊਗੀ ਉਹਨੂੰ ਦੇਈ ਜਾਈਂ। ਕਹਿੰਦੇ ਉਹ ਦਿਨ ਆਇਆ, ਅੱਜ ਦਾ ਦਿਨ ਆਇਆ, ਉਹਨੇ ਉਹ ਮਾਤਾ ਪ੍ਰਗਟ ਹੋਈ, ਉਹਦੇ ਅੱਗੇ ਉਹਨੇ ਜੋ ਜੋ ਮੰਗਿਆ 16 ਸ਼ਿੰਗਾਰ ਉਹਨੇ ਮੰਗ ਲਏ ਉਹਦੇ ਕੋਲ, ਉਹਨੇ 16 ਦੇ 16 ਸ਼ਿੰਗਾਰ ਦੇ ਦਿੱਤੇ, ਮਾਤਾ ਨੇ ਉਹਦਾ ਪਤੀ ਜੀ ਦਾ ਜਿੰਦਾ ਕਰ ਦਿੱਤਾ। ਇੱਥੋਂ ਕਰਵੇ ਦੀ ਕਥਾ ਬਣੀ। ਦੂਸਰੀ ਕਥਾ ਛੋਟੀ ਜੀ, ਕਹਿੰਦੇ ਅੱਜ ਤੋਂ 10 ਦਿਨ ਬਾਅਦ ਕੀ ਹੈ ਜੀ, 21 ਤਰੀਕ ਨੂੰ ਦੀਵਾਲੀ ਹੈ। ਅੱਜ ਤੋਂ 10 ਦਿਨ ਬਾਅਦ ਤੁਸੀਂ ਸੁਣੀ ਹੋਏਗੀ, ਇਹ ਸਨਾਤਨ ਮਤ ਦੇ ਉਹਨਾਂ ਦੇ ਵਿਦਵਾਨਾਂ ਵੱਲੋਂ ਕਹੀ ਹੋਈ ਗੱਲ ਹੈ। ਕਹਿੰਦੇ ਲਕਸ਼ਮੀ ਜੀ ਦੇ ਕੋਲ ਲਕਸ਼ਮੀ ਜੀ ਦਾ ਵਾਹਨ ਜਾਂਦਾ ਉੱਲੂ, ਉੱਲੂ ਜਾਂਦਾ ਲਕਸ਼ਮੀ ਜੀ ਦੇ ਕੋਲ, ਉਹਨੂੰ ਜਾ ਕੇ ਕਹਿੰਦਾ ਮਾਤਾ ਤੈਨੂੰ ਤੇ ਸਾਰਾ ਸੰਸਾਰ ਪੂਜਦਾ, ਤੇਰੀ ਪੂਜਾ ਤੇ ਦੁਨੀਆ ਕਰਦੀ, ਮੈਨੂੰ ਕੋਈ ਨਹੀਂ ਪੂਜਦਾ, ਮੈਨੂੰ ਕੋਈ ਵਡਿਆਈ ਨਹੀਂ ਦਿੰਦਾ, ਤੇਰੀ ਪੂਜਾ ਸਾਰੇ ਕਰਦੇ ਆ। ਮਾਤਾ ਕਹਿੰਦੀ ਮੇਰੀ ਪੂਜਾ ਕਦੋਂ ਹੁੰਦੀ ਹੈ? ਕਹਿੰਦਾ ਤੇਰੀ ਪੂਜਾ ਦੀਵਾਲੀ ਵਾਲੇ ਦਿਨ ਹੁੰਦੀ ਹੈ। ਕਹਿੰਦੀ ਠੀਕ ਹੈ, ਅੱਜ ਦੀਵਾਲੀ ਤੋਂ 10 ਦਿਨ ਪਹਿਲਾਂ ਤੇਰੀ ਪੂਜਾ ਹੋਇਆ ਕਰੂਗੀ। ਕਹਿੰਦੇ ਜਿੰਨੇ ਵੀ ਦੁਨੀਆ ਦੇ ਉੱਲੂ ਆ ਨਾ, ਆ karvachauth ਵਾਲੇ ਦਿਨ ਪੂਜੇ ਜਾਂਦੇ, ਜਿੰਨੇ ਵੀ ਸੱਚੀ ਉੱਲੂ ਨੇ, ਹੋਰ ਕੁਝ ਨਹੀਂ ਹੈ। ਇਹ ਹੈ ਜਿਹਨੂੰ ਸਤਿਗੁਰੂ ਮਹਾਰਾਜ ਕਹਿੰਦੇ ਨਾ, ਸਭੇ ਗੱਲਾਂ ਜਾਤੀਆਂ ਸੁਣ ਕੇ ਚੁੱਪ ਕੀਆ। ਕਿਸੇ ਦੇ ਨਾਲ ਕਿਸੇ ਦੇ ਅੰਨ ਛੱਡਿਆਂ ਕਿਸੇ ਦੀ ਉਮਰ ਨਹੀਂ ਵੱਧਦੀ, ਉਮਰ ਵੱਧਦੀ ਹੈ ਮਿੱਠੇ ਬੋਲਣ ਦੇ ਨਾਲ। ਮੇਰੀ ਜ਼ਿੰਦਗੀ ਦੇ ਵਿੱਚ ਹਜੇ ਬਹੁਤੀ ਲੰਮੀ ਜ਼ਿੰਦਗੀ ਨਹੀਂ ਹੋਈ, ਪਰ ਐਸੇ ਐਸੇ ਕੇਸ ਆਏ ਨੇ ਕਿ ਸਾਰਾ ਸਾਲ ਤੇ ਲੜਦਿਆਂ ਲੰਘ ਜਾਂਦਾ। ਇੰਨੇ ਭਿਅੰਕਰ ਤੋਂ ਭਿਅੰਕਰ ਲੜਾਈਆਂ, ਤੇਰਾ ਟੱਬਰ ਮਰ ਜੇ, ਤੇਰਾ ਉਹ ਹੋ ਜੇ। ਮੈਂ ਐਸੇ ਹੀ ਵੇਖਿਆ ਜੀ, ਘਰ ਦੀਆਂ ਨਾਲ ਲੜ ਕੇ ਨਸਾਂ ਕੱਟ ਕੇ ਵੀ ਬੰਦੇ ਵੇਖੇ ਬੈਠੇ ਹੋਏ। ਤੇ ਅਖੀਰ ਨੂੰ ਕੀ ਹੁੰਦਾ ਹੈ ਜੀ? ਅਖੀਰ ਨੂੰ ਕੀ ਕਰਦੇ? karvachauth ਵਾਲੇ ਦਿਨ ਉਹਦੇ ਕੋਲੋਂ ਆਪਣੀ ਪੂਜਾ ਕਰਵਾਉਂਦੇ ਆ। ਉਹ ਭਲਿਆ ਤੇਰੀ ਪੂਜਾ, ਉਹਦੀ ਪੂਜਾ ਕੀਤੀ ਨਾਲ ਤੇਰੀ ਉਮਰ ਕਿਵੇਂ ਵਧਣੀ ਹੈ? ਆ ਸਟ੍ਰੈਸ ਜਿੰਨੀ ਦਿਮਾਗ ਤੇ ਬੀਬੀਆਂ ਦਿੰਦੀਆਂ, ਦੂਜਾ ਘੱਟ ਹੀ ਦਿੰਦਾ ਹੈ ਜੀ। ਬੰਦਾ ਆਪਣੇ ਕੰਮਾਂ ਕਾਜਾਂ ਤੋਂ ਜ਼ਿਆਦਾ ਦੁਖੀ ਨਹੀਂ ਹੁੰਦਾ ਜਿੰਨਾ ਬੀਬੀ ਦੇ ਬੋਲਾਂ ਤੋਂ ਦੁਖੀ ਹੋ ਜਾਂਦਾ। ਜੱਜ ਨਹੀਂ ਹੁਣ ਜਿੰਨੀਆਂ ਬਿਮਾਰੀਆਂ ਬੀਪੀ ਦੀ ਅਕਸਰ ਦੇ ਵਿੱਚ ਪਹਿਲੋਂ ਅਸੀਂ ਕਹਿੰਦੇ ਸੀ ਵੱਧ ਲੂਣ ਘਿਓ ਖਾਣ ਦੇ ਨਾਲ ਬੀਪੀ ਵੱਧਦਾ ਘਟਦਾ, ਪਰ ਅੱਜ ਡਾਕਟਰ ਕੀ ਕਹਿੰਦੇ? ਜ਼ਿਆਦੀ ਸਟ੍ਰੈਸ ਨਾ ਲਿਆ ਕਰ, ਬੀਪੀ ਵੱਧ ਜੂਗਾ। ਤੇ ਅੱਛਾ, ਸ਼ੂਗਰ ਦੀ ਬਿਮਾਰੀ ਕਹਿੰਦੇ ਮਿੱਠਾ ਖਾਣ ਨਾਲ ਵੱਧਦੀ, ਪਰ ਹੁਣ ਕੀ ਕਹਿੰਦੇ ਆ? ਕਹਿੰਦੇ ਨਹੀਂ, ਸ਼ੂਗਰ ਦੀ ਬਿਮਾਰੀ ਮਿੱਠੇ ਨਾਲ ਨਹੀਂ ਵੱਧਦੀ, ਇਹ ਸਟ੍ਰੈਸ ਦੇ ਨਾਲ ਵੱਧਦੀ। ਇਹ ਸ਼ੂਗਰ ਵੱਧਦੀ ਘਟਦੀ, ਜਦੋਂ ਬੰਦਾ ਟੈਨਸ਼ਨ ਜ਼ਿਆਦੀ ਲੈ ਲੈਂਦਾ ਤੇ ਉਦੋਂ ਸ਼ੂਗਰ ਵੱਧ ਜਾਂਦੀ ਹੈ। ਇਹ ਕਈ ਬਿਮਾਰੀਆਂ ਜੁੜ ਗਈਆਂ ਇਹਦੇ ਸਟ੍ਰੈਸ ਦੇ ਨਾਲ। ਤੇ ਅਸੀਂ ਆਪਣਿਆਂ ਨੂੰ ਸਟ੍ਰੈਸ ਦੇਣੀ ਬੰਦ ਕਰੀਏ ਤੇ ਉਹਨਾਂ ਦੀ ਉਮਰ ਲੰਮੀ ਤਾਂ ਹੋਣੀ। ਨਹੀਂ ਤਾਂ ਜਿੱਥੇ ਉਹਨਾਂ ਨੇ 10 ਸਾਲ ਸੀ ਨਾ, ਤਾਂ ਉੱਥੇ 4-5 ਸਾਲਾਂ ਦੇ ਵਿੱਚ ਹੀ ਤੁਹਾਨੂੰ ਸਦਾ ਸੁਹਾਗਣ ਕਰਦਿਆਂ ਹੋਇਆਂ ਇੱਥੋਂ ਚਲੇ ਜਾਣਾ। ਇਹ ਸਤਿਗੁਰੂ ਮਹਾਰਾਜ ਕਿਰਪਾ ਕਰਨ, ਸੁਮੱਤ ਆ ਜਾਵੇ, ਕਿਤੇ ਅਕਲ ਆ ਜਾਵੇ ਦੁਨੀਆ ਨੂੰ ਕਿ ਜਿੰਨੇ ਵਹਿਮ ਭਰਮ ਨੇ। ਦੇਖੋ ਜੀ, ਅਸੀਂ ਤੇ